ਪੰਜਾਬ ਦੇ ਇੰਡਸਟਰੀਲਿਸਟ, ਪੰਜਾਬ ਦੇ ਇਨਵੈਸਟਰਸ ਔਰ ਜਿਨ੍ਹਾਂ ਨੇ ਪੰਜਾਬ ਦੀ ਹਰ ਧੜਕਣ ਦੇ ਵਿੱਚ ਵਸਣਾ ਹੈ, ਵਸ ਚੁੱਕੇ ਨੇ, ਪੰਜਾਬ ਦੇ ਦਿਲ ਨੂੰ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਰਾਹੀਂ ਧੜਕਦਾ ਰੱਖਣਾ ਹੈ। ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਅਸੀਂ ਬਹੁਤ ਸਾਰੇ ਇੰਡਸਟਰੀਲਿਸਟਾਂ ਨਾਲ ਅਣਗਿਣਤ ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਫਿਰ ਇਹ ਪਾਲਿਸੀ ਜਿਹੜੀ ਹੈ ਇੰਪਲੀਮੈਂਟ ਹੋਈ ਹੈ। ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ। ਕੰਮ ਕਰਨ ਦੀ ਸੌਖਾਈ, ਸੁਖਾਲੀ, ਵੀ ਯਾਰ ਜ਼ਿਆਦਾ ਖੱਜਲ ਖੁਆਰੀਆਂ ਨਾ ਹੋਣ। ਸੋ ਸਾਡਾ ਮਕਸਦ ਇਹ ਹੈ ਕਿ ਅਸੀਂ ਪੰਜਾਬ ਨੂੰ ਇੰਡਸਟਰੀ ਪੱਖੋਂ ਵੀ, ਖੇਤੀ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਖੇਡਾਂ ਪੱਖੋਂ ਵੀ, ਹਰ ਖਿੱਤੇ ਦੇ ਵਿੱਚ ਅਸੀਂ ਪੰਜਾਬ ਨੂੰ ਨੰਬਰ 1 ਬਣਾਉਣਾ ਚਾਹੁੰਦੇ ਹਾਂ। ਔਰ ਫਾਸਟ ਟਰੈਕ ਇਹਨੂੰ ਜੋ ਮਰਜ਼ੀ ਕਹਿ ਲਓ, ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੋਇਆ, ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਏ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ, 35 ਨੰਬਰ ਤੇਰਾ ਟੋਕਨ ਨੰਬਰ ਹੈ, 35 ਨੰਬਰ ਤੇ ਆ ਕੇ ਚਲੋ ਕੰਮ ਕੰਮ ਕਰੋ। ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤਾ ਉਹ ਕਰ ਲਓ, ਸ਼ਾਇਦ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਬਹੁਤ ਸਾਰੇ। ਤੁਹਾਨੂੰ ਸਰਕਾਰ ਜਿਹੜੀ ਹੈ ਉਹ ਮਾਹੌਲ ਦੇਊਗੀ, ਮੌਕਾ ਦੇਊਗੀ। ਰਨਵੇ ਜਿਹੜਾ ਉਹ ਉਡਾਉਂਦਾ ਨਹੀਂ ਜਹਾਜ਼ ਨੂੰ, ਸਿਰਫ ਮੌਕਾ ਦਿੰਦਾ। ਸਰਕਾਰ ਰਨਵੇ ਬਣ ਜੂਗੀ, ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਕਿੱਥੇ ਤੱਕ ਉੱਡਦਾ ਉਹ। ਸੋ ਸਰਕਾਰ ਤੁਹਾਡੇ ਨਾਲ ਖੜੂਗੀ, ਤੁਹਾਨੂੰ ਇੰਡਸਟਰੀ ਲਾਉਣ 'ਚ ਹੈਲਪ ਕਰੂਗੀ, ਤੁਹਾਨੂੰ ਲੋਨ 'ਚ, ਤੁਹਾਨੂੰ ਬੈਂਕਿੰਗ 'ਚ ਜਾਂ ਕਿਤੇ ਵੀ ਦਿੱਕਤ ਕੋਈ ਕਿਸੇ ਕਿਸਮ ਦੀ ਆਉਂਦੀ ਹੈ, ਤੁਸੀਂ ਇੰਡਸਟਰੀ ਲਾਓ। ਜੇ ਤੁਹਾਡੀ ਇੰਡਸਟਰੀ ਕਾਮਯਾਬ ਹੋਗੀ, 2 ਯੂਨਿਟ, ਤੁਸੀਂ ਤੀਜਾ ਯੂਨਿਟ ਲਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਮੀਡੀਏਟਲੀ ਤੁਹਾਨੂੰ ਕਿਹਾ ਜਾਊਗਾ ਓਕੇ, 4 ਲਾ ਲਾ ਭਾਵੇਂ, ਇੰਪਲੋਇਮੈਂਟ ਹੋਰ ਜਨਰੇਟ ਕਰ, ਹੋਰ ਨੌਕਰੀਆਂ, ਹੋਰ ਘਰਾਂ ਨੂੰ ਦੀਵੇ ਰੁਸ਼ਨਾ ਰੋਜ਼ਗਾਰ ਨਾਲ। ਇਹ ਸਾਡਾ ਮਕਸਦ ਹੈ।